ਜ਼ੀਰੋ ਤੇ ਆਪ ਆਏਗੀ, 13 ਚ ਬਾਕੀ ਪਾਰਟੀਆਂ। ਪੰਜਾਬ ਦੀ ਬਦਕਿਸਮਤੀ ਹੈ, ਜਿਸ ਕਿਸਮ ਦਾ ਬੰਦਾ ਲਿਆ ਕੇ ਬਿਠਾ ਇਸ ਪੋਜੀਸ਼ਨ ਦੇ ਲਾਇਕ ਹੀ ਨਹੀਂ। ਸਾਰੇ ਵਿਧਾਨ ਸਭਾ ਉਹਦਾ ਮਾਹੌਲ ਵਿਗਾੜਤਾ। ਲੈਵਲ ਆਫ ਡਿਸਕਸ਼ਨ ਬਿਲਕੁਲ ਗਟਰ ਲੈਵਲ ਦੀ ਡਿਸਕਸ਼ਨ ਸ਼ੁਰੂ ਹੋ ਗਈ ਹੈ। ਇੱਕ ਮੁੱਖ ਮੰਤਰੀ ਜੰਦਰਾ ਤੇ ਚਾਬੀਆਂ ਪਾ ਕੇ ਸਪੀਕਰ ਨੂੰ ਇਹ ਗੱਲ ਕਹਿ ਕੇ ਵਿਧਾਨ ਸਭਾ ਨੂੰ ਤਾਲੇ ਲਵਾ ਦਿਓ, ਬੰਦਾ ਇਹ ਪਹਿਲੀ ਗੱਲ ਪੁੱਛੇ ਕਿ ਕੀ ਡਾਕਟਰ BR Ambedkar ਸਾਹਿਬ ਦੀ ਇਹ ਸੋਚ ਹੈ ਜੀ? ਮੋਸਟ ਅਨਫੋਰਚੂਨੇਟ, ਜਿਹੜਾ ਚੀਫ ਮਿਨਿਸਟਰ ਦਾ ਰੁਤਬਾ ਹੈ, ਬਹੁਤ ਵੱਡਾ ਰੁਤਬਾ ਹੈ। ਇਸ ਪੋਜੀਸ਼ਨ ਤੇ ਕਿਸੇ ਟਾਈਮ ਸਰਦਾਰ ਪ੍ਰਤਾਪ ਸਿੰਘ ਕੈਰੋਂ, ਗਿਆਨੀ ਜ਼ੈਲ ਸਿੰਘ ਜੀ, ਸਾਹਿਬ ਬੇਅੰਤ ਸਿੰਘ ਜੀ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਬੈਠੇ ਰਹੇ, ਕੈਪਟਨ ਅਮਰਿੰਦਰ ਸਿੰਘ ਵਰਗੇ ਰਹੇ ਨੇ। ਹੁਣ ਪੰਜਾਬ ਦੀ ਬਦਕਿਸਮਤੀ ਹੈ, ਜਿਸ ਕਿਸਮ ਦਾ ਬੰਦਾ ਲਿਆ ਕੇ ਬਿਠਾ ਦਿੱਤਾ, ਇਸ ਪੋਜੀਸ਼ਨ ਦੇ ਲਾਇਕ ਹੀ ਨਹੀਂ। ਨਾ ਉਹਦੇ ਚ ਕਾਬਲੀਅਤ ਹੈ, ਨਾ ਉਹਦੇ ਚ ਫਰਾਖ ਦਿਲੀ ਹੈ, ਨਾ ਉਹਦੀ ਕੋਈ ਬੈਕਗ੍ਰਾਉਂਡ ਹੀ ਇਸ ਕਿਸਮ ਦੀ ਹੈ। ਅਨਫੋਰਚੂਨਟਲੀ ਉਹਨੇ ਸਾਰੇ ਵਿਧਾਨ ਸਭਾ ਉਹਦਾ ਮਾਹੌਲ ਵਿਗਾੜਤਾ। ਲੈਵਲ ਆਫ ਡਿਸਕਸ਼ਨ ਬਿਲਕੁਲ ਗਟਰ ਲੈਵਲ ਦੀ ਡਿਸਕਸ਼ਨ ਸ਼ੁਰੂ ਹੋ ਗਈ ਹੈ। ਕੋਈ ਅਕਲਮੰਦੀ ਦੀ, ਸਿਆਣਪ ਦੀ ਗੱਲ ਉੱਥੇ ਨਹੀਂ ਹੁੰਦੀ ਜੀ। ਇੱਕ ਮੁੱਖ ਮੰਤਰੀ ਜੰਦਰਾ ਤੇ ਚਾਬੀਆਂ ਪਾ ਕੇ ਸਪੀਕਰ ਨੂੰ ਇਹ ਗੱਲ ਕਹਿ ਕੇ ਵਿਧਾਨ ਸਭਾ ਨੂੰ ਤਾਲੇ ਲਵਾ ਦਿਓ, ਬੰਦਾ ਇਹ ਪਹਿਲੀ ਗੱਲ ਪੁੱਛੇ ਕਿ ਕੀ ਡਾਕਟਰ BR Ambedkar ਸਾਹਿਬ ਦੀ ਇਹ ਸੋਚ ਹੈ ਜੀ, ਜਿਨ੍ਹਾਂ ਨੇ ਕਨਸਟੀਟਿਊਸ਼ਨ ਦੇ ਵਿੱਚ ਇਹ ਫੋਰਮਜ਼ ਨੇ ਜਿੱਥੇ ਲੋਕ ਸੁਚੱਜੇ ਢੰਗ ਨਾਲ ਆਪਣੀਆਂ ਮੁਸ਼ਕਲਾਂ ਪੇਸ਼ ਕਰਦੇ। ਤੁਸੀਂ ਬਜਟ ਪੇਸ਼ ਕਰ ਰਹੇ ਹੋ, ਬਜਟ 'ਚ ਦੇਣ ਲੈਣ ਨੂੰ ਕੁਝ ਵੀ ਨਹੀਂ। It was a complete failed budget. ਧੋਖਾ ਪੰਜਾਬ ਦੇ ਨਾਲ, ਝੂਠ ਤੇ ਕੁਫਰ ਤੋਲਿਆ ਸਾਹਮਣੇ ਨਜ਼ਰ ਆ ਕੇ ਮੈਂ ਬਜਟ ਸਪੀਚ ਕੀਤੀ ਹੈ, ਇੱਕ ਗੱਲ ਦਾ ਵੀ ਜਵਾਬ ਦੇ ਸਕੇ? They have nothing to offer. ਸੋ ਗੱਲ ਇਹ ਹੈ, ਐਤਕੀ ਇਸ ਲਈ 13-0 ਕਹਿੰਦਾ ਸੀ ਨਾ ਭਗਵੰਤ, ਮੇਰਾ Open Challenge ਆ, ਜ਼ੀਰੋ ਤੇ ਆਪ ਆਏਗੀ, 13 ਚ ਬਾਕੀ ਪਾਰਟੀਆਂ।
ਅੱਛਾ ਬਾਜਵਾ ਸਾਹਿਬ, ਸਰਕਾਰ ਵੱਲੋਂ ਪੰਜ ਫਸਲਾਂ ਤੇ
बाजवा साहब, आज बस्सी पठाना से पूरा कांग्रेस विधायक आम आदमी पार्टी में शामिल हो गया, क्या कहना चाहते हैं?
ਦੇਖੋ, ਗੱਲ ਇਸ ਤਰ੍ਹਾਂ, ਸਾਡਾ ਹੀ ਅਜ਼ੀਜ਼ ਸੀ, ਮੇਰਾ ਖਿਆਲ ਉਹ ਖੁਦਕਸ਼ੀ ਕਰ ਗਿਆ, ਸਿਆਸੀ ਖੁਦਕਸ਼ੀ ਇਹਨੂੰ ਕਿਹਾ ਜਾਂਦਾ। ਐਂਡ ਮੈਂ ਸਮਝਦਾ ਕਿ ਜਦੋਂ ਪਾਰਟੀਆਂ ਕੈਂਡੀਡੇਟ ਚੂਜ਼ ਕਰਨ, ਉਹਨਾਂ ਦੀ ਬੈਕਗ੍ਰਾਉਂਡ ਜ਼ਰੂਰ ਵੇਖੋ। ਮਾਈਂਡ ਕਰਦੇ ਨੇ ਜਦੋਂ ਮੈਂ ਕਹਿੰਦਾ, ਜਦੋਂ ਮੈਂ ਸ਼ਬਦ ਕਈ ਇਹੋ ਜਿਹੇ ਇਸਤੇਮਾਲ ਕਰਨਾ, ਪੈਡੀਗਰੀਡ ਬੰਦੇ, ਪੈਡੀਗਰੀ ਦਾ ਇਹੀ ਫਰਕ ਹੁੰਦਾ। ਪਹਿਲੇ ਜਿਹੜਾ ਅੱਜ ਸਾਨੂੰ ਛੱਡ ਕੇ ਗਿਆ, ਇਹ ਪਹਿਲੇ PPP ਵਿੱਚ ਸੀ। ਮਨਪ੍ਰੀਤ ਬਾਦਲ ਨੂੰ ਛੱਡਿਆ, ਫਿਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਕੋਲ ਚਲਾ ਗਿਆ, ਅਕਾਲੀ ਦਲ ਚ ਰਿਹਾ। ਮੌਕੇ ਤੇ ਆ ਕੇ ਪੈਰ ਤੇ ਸਾਡੇ ਲੋਕਾਂ ਨੇ ਇਹਨੂੰ ਕਾਂਗਰਸ ਸ਼ਾਮਲ ਕਰਕੇ ਟਿਕਟ ਦੇ ਦਿੱਤੀ। ਹੁਣ ਇਹਨੂੰ ਆਪ ਵਾਲਿਆਂ ਨੇ ਵੇਖੋ, ਆਪ ਕੋ ਤੁਸੀਂ ਇਹ ਵੇਖੋ, ਜਿਹੜੀ ਗਵਰਨਮੈਂਟ ਢਾਈਆਂ ਸਾਲਾਂ ਦੀ ਜਾਂ 2.25 ਸਾਲ ਦੀ ਆਫਿਸ ਦੇ ਵਿੱਚ, ਇਹਨਾਂ ਕੋਲ ਇੱਥੇ ਆ ਰਿੰਕੂ ਵੀ ਫਾਰਮਰ ਕਾਂਗਰਸਮੈਨ, ਇਹਨੂੰ ਵੀ ਚੁੱਕ ਕੇ ਲੈ ਗਏ। ਉਹਦਾ ਮਤਲਬ ਇਹ ਆਪ ਤਸਲੀਮ ਕਰਦੇ ਇਹਨਾਂ ਕੋਲ ਬੰਦਾ ਹੀ ਕੋਈ ਹੈ ਨਹੀਂ ਲੋਕ ਸਭਾ ਇਲੈਕਸ਼ਨ ਲੜਾਉਣ ਜੋਗਾ। ਜਿਹੜਾ ਬਗਾਨੇ ਬੰਦੇ ਨੂੰ ਚੁੱਕ ਕੇ ਲਿਆਂਦਾ, ਉਹ ਪਾਰਟੀ, ਉਹਦਾ ਮਤਲਬ ਹੈ ਉਹਨਾਂ ਦੀ ਨਾ ਕੋਈ ਆਈਡੀਓਲੋਜੀ ਨਾ, they are bankrupt of ideology. ਨਹੀਂ ਤੇ ਕਦੀ ਲੋਕ ਸਭਾ ਦੀਆਂ ਸੀਟਾਂ ਤੁਸੀਂ ਐਵੇਂ ਕੋਈ ਤੁਰਦਾ ਫਿਰਦਾ ਸੜਕ ਤੇ ਬੰਦਾ ਜਦੋਂ ਮਰਜ਼ੀ ਚੁੱਕ ਕੇ ਉਹਨੂੰ ਕਹੋ ਕਿ।